ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਪਿੰਡ ਬੁਰਜ ਗਿੱਲ, ਤਹਿਸੀਲ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਚਮਕੌਰ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਆ ਤੇ ਵੀਡੀਓ ਦੇ ਵਿੱਚ ਇੱਕ ਚੰਗੇ ਦੁੱਧ ਵਾਲੀ ਆਪਾਂ ਮੱਝ ਦਿਖਾ ਰਹੇ ਆ। ਸਿੰਗ ਜ਼ਰੂਰ ਮਿੱਤਰੋ ਥੋੜੇ ਜਿਹੇ ਖੁੱਲੇ ਨੇ ਤੇ ਵਜਨ ਕੰਨੋਂ, ਸਿਹਤ ਪੱਖੋਂ, ਕੱਦ ਕਾਠ ਕੰਨੋਂ ਮਿੱਤਰੋ ਚਾਰੇ ਪਾਸੋਂ ਚੰਗੀ ਆ। ਤੇ ਥੋੜੀ ਜਿਹੀ ਮਿੱਤਰੋ ਲੇਵੇ ਜਿਹੜੀ ਧੱਕ ਵੀ ਜ਼ਰੂਰ ਥੋੜੀ ਜਿਹੀ ਅੱਗੇ ਨੂੰ ਆ, ਪਰ ਬਾਈ ਕਹਿੰਦੇ ਵੀ ਹਜੇ ਦਿਨ ਕਾਫੀ ਜਿਹੜੇ ਰਹਿੰਦੇ ਨੇ, ਮਗਰ ਵੀ ਕਾਫੀ ਬਣਾਉਂਦੀ ਆ। ਥਣਾਂ ਦੀ ਬਣਤਰ ਮਿੱਤਰੋ ਸੋਹਣੀ ਹੈ, ਚੰਗਾ ਮੋਟਾ ਥਣ ਹੈ ਤੇ ਵਜਨ ਚੰਗਾ, ਚੰਗੀ ਸੰਭੀ ਵੀ ਹੈ। ਤੇ ਸਰੀਰ ਪੱਖੋਂ ਫਿਰ ਆਪਾਂ ਗੱਲ ਕਰਦੇ ਹਾਂ ਵੀ ਬਹੁਤ ਹੀ ਸੋਹਣੀ, ਵਜਨ ਕੰਨੋਂ ਵੀ ਗੱਲ ਕਰਦੇ ਹਾਂ ਵੀ ਚੰਗੀ ਹੈ। ਤੇ ਬਾਈ ਦਾ ਜਿਹੜਾ ਘਰ ਹੈ ਪਿੰਡ ਦੇ ਵਾਟਰ ਬਾਕਸ ਦੇ ਬਿਲਕੁਲ ਨੇੜੇ, ਚੜ੍ਹਦੇ ਵਾਲੀ ਸਾਈਡ, ਵਾਟਰ ਬਾਕਸ ਤੋਂ ਵੀ ਮਿੱਤਰੋ ਗਾਹਾਂ ਖੇਤਾਂ ਦੇ ਵਿੱਚ ਚੜ੍ਹਦੇ ਵਾਲੀ ਸਾਈਡ ਤੇ ਕੱਚੇ ਰਾਹ ਤੇ ਬਾਈ ਦਾ ਘਰ ਹੈ।
ਚੜ੍ਹਦੇ ਵਾਲੇ ਪਾਸੇ ਗਾਹਾਂ ਡੇਰਾ ਆਉਂਦਾ, ਚੜ੍ਹਦੇ ਵਾਲੀ ਸਾਈਡ ਤੇ ਡੇਰਾ ਇੱਕ।
ਓਕੇ, ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਇਹਦੀ ਡਿਟੇਲ ਆਪਾਂ ਬਾਈ ਤੋਂ ਹੀ ਲਵਾਂਗੇ। ਸੋ ਥਣ ਲੇਵੇ ਦੀ ਬਣਤਰ ਮਿੱਤਰੋ ਬਹੁਤ ਸੋਹਣੀ ਹੈ, ਚੰਗਾ ਮੋਟਾ ਥਣ ਹੈ। ਤੋਰੋ ਜੀ ਇੱਕ ਵਾਰੀ ਮਾੜੀ ਤੋਰ ਕੇ ਦਿਖਾ ਦਿਓ। ਸੋ ਜੇਕਰ ਕਿਸੇ ਵੀ ਵੀਰ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਤੇ ਅੱਗੇ ਤੁਸੀਂ ਮਿੱਤਰੋ ਆਪਦੇ ਜੱਜਮੈਂਟ ਦੇ ਨਾਲ ਆਪਦੇ ਦੇਖ ਪਰਖ ਕੇ ਸੌਦਾ ਕਰਨਾ। ਇਸ ਤਾਂ ਕਰਕੇ ਮਿੱਤਰੋ ਇਹ ਥੋੜ੍ਹਾ ਜਿਹਾ ਸੂਣ ਦੇ ਨੇੜੇ ਕਰਕੇ ਇਹ ਥੋੜ੍ਹਾ ਜਿਹਾ ਹੌਲੀ ਤੁਰਦੀ ਹੈ। ਤੱਕ ਫਿਰ ਆਪਾਂ ਕਹਿੰਦੇ ਵੀ ਥੋੜ੍ਹੀ ਜਿਹੀ ਲੇਵੇ ਦੀ ਅੱਗੇ ਨੂੰ ਆ। ਮੋੜ ਲਓ ਜੀ, ਬਸ ਮੋੜ ਲਓ ਜੀ, ਮੋੜ ਲਓ, ਕੋਈ ਬੰਦ ਹੈ ਜੀ, ਇੱਥੇ ਬੰਦ, ਬਾਹਰ ਬੰਦ,
ਆਹ ਚੌਕੀ ਬੋਲ ਉਹ ਪਰੇ।
ਕੋਈ ਨਹੀਂ ਕੋਈ ਨਹੀਂ। ਸਿੰਗ ਥੋੜ੍ਹੇ ਜਿਹਾ ਜ਼ਰੂਰ ਖੁੱਲ੍ਹੇ ਨੇ, ਵਜਨ ਕੰਨੋਂ ਚੰਗੀ ਆ, ਦੁੱਧ ਵਾਲੀ ਮੱਝ ਆ। ਜੇਕਰ ਕਿਸੇ ਭਰਾ ਨੇ ਦੁੱਧ ਦਾ ਕੰਮ ਕਰਨਾ ਉਹਦੀ ਖਾਤਰ ਮਿੱਤਰੋ ਚੰਗੀ ਆ। ਹਾਂਜੀ ਬਾਈ ਜੀ, ਅੰਕਲ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਸਾਹਿਬ।
ਹਾਂ, ਆਪਣਾ ਘਰ ਦੱਸਿਆ ਵੀ ਵਾਟਰ ਬਾਕਸ ਦੇ ਨੇੜੇ ਆ, ਹਨਾ?
ਹਾਂਜੀ, ਆਪਣਾ ਘਰ ਡੇਰਾ ਜੀ ਅੱਗੇ ਵਾਟਰ ਬਾਕਸ ਤੋਂ, ਸਾਡੇ ਪਿੰਡ ਦਾ ਮੇਨ ਡੇਰਾ ਇਹ ਸੰਤਾਂ ਦਾ।
ਓਕੇ ਓਕੇ, ਠੀਕ ਹੈ। ਹੁਣ ਇਹ ਜਿਹੜੀ ਆਪਾਂ ਮੱਝ ਦਿਖਾਈ ਆ, ਸੂਆ ਕਿਹੜਾ ਜੀ ਇਹਦਾ?
ਸੂਆ ਜੀ ਇਹ ਤੀਜਾ ਸੂਆ ਤਾਂ ਸਾਡੇ ਕੋਲੇ ਪਹਿਲਾਂ ਸੂਈ ਹੈ, ਹੁਣ ਚੌਥੇ ਸੂਏ ਘਰ ਦੀ ਮੱਝ ਆ ਜੀ।
ਘਰ ਦੀ ਹੈ ਜੀ। ਦੁੱਧ ਕਿੰਨਾ ਕੱਢਿਆ ਬਸ ਇਹੀ ਜੀ?
ਦੁੱਧ ਇਹ ਪਿਛਲੇ ਸਾਲ ਜੀ ਪੰਦਰਾਂ ਕੁ ਲੀਟਰ ਦੁੱਧ, ਪੰਦਰਾਂ ਸੋਲਾਂ ਲੀਟਰ ਸੀਗਾ।
ਪੰਦਰਾਂ ਸੋਲਾਂ ਐਤਕੀ।
ਹਾਂਜੀ, ਹੁਣ ਐਤਕੀ ਪਿਛਲੇ ਸੂਏ ਨਾਲ ਮੈਂ ਤਿਆਰ ਆ ਗਈ ਅਤੇ ਹੋ ਸਕਦਾ ਵੀ ਕਿੱਲੋ ਦੋ ਕਿੱਲੋ ਵੱਧ ਦੁੱਧ।
ਹਾਂਜੀ, ਵੀ ਵੱਧ ਜੇ, ਵੀ ਮੰਨ ਲਾ ਪੰਦਰਾਂ ਸੋਲਾਂ ਲੀਟਰ ਖੁੱਲ੍ਹਾ ਕੱਢਿਆ ਵਾ, ਠੀਕ ਹੈ।
ਹਾਂਜੀ, ਹਾਂ,
ਵੀ ਜਿਹੜੇ ਹਿਸਾਬ ਨਾਲ ਵੀ ਐਤਕੀ ਸੰਭਾਈ ਆ ਵੀ ਕਿੱਲੋ ਅੱਧਾ ਕਿੱਲੋ ਵੱਧ ਸਕਦੀ ਆ।
ਵੱਧ ਸਕਦੀ। ਹਾਂਜੀ,
ਠੀਕ ਹੈ। ਇਹਦਾ ਪਰ ਰੇਟ ਕੀ ਕਰਤਾ ਜੀ ਆਪਾਂ?
ਰੇਟ ਇਹਦਾ ਜੀ ਇੱਕ ਨੱਬੇ ਆ ਜੀ।
ਇੱਕ ਨੱਬੇ, ਮਾਣ ਤਾਣ ਹੋ ਜੂ।
ਹਾਂਜੀ, ਮਾਨ ਤਾਨ ਕਰ ਦੇਂਗੇ ਜੀ। ਹਾਂ, ਜਦੋਂ
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ
ਅਠੱਤਰ ਅੱਠ ਸੌ ਉਣਾਨਵੇਂ, ਅਠੱਤਰ ਅੱਠ ਸੌ ਉਣਾਨਵੇਂ ਜ਼ੀਰੋ ਇੱਕੀ ਇਕੱਤੀ।
ਹਾਂਜੀ, ਅਠੱਤਰ ਅੱਠ ਸੌ ਉਣਾਨਵੇਂ ਜ਼ੀਰੋ ਇੱਕ ਇਕੱਤੀ, ਅਠੱਤਰ ਅੱਠ ਸੌ ਉਣਾਨਵੇਂ ਜ਼ੀਰੋ ਇੱਕੀ ਇਕੱਤੀ ਬਾਈ ਦਾ ਫੋਨ ਨੰਬਰ ਹੈ। ਸੋ ਘਰੇਲੂ ਮਿੱਤਰੋ ਇਹ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ।
ਅੱਠ ਮਹੀਨੇ ਲਗਾਤਾਰ ਦੁੱਧ ਦਿੰਦੀ ਹੈ ਮੱਝ, ਅੱਠ ਮਹੀਨੇ ਦੁੱਧ ਦਿੰਦੀ ਹੈ ਮੱਝ ਲਗਾਤਾਰ।
ਹਾਂਜੀ, ਅੱਠ ਮਹੀਨੇ ਲਗਾਤਾਰ ਦਿੰਦੀ ਹੈ, ਮਤਲਬ ਫਿਰ ਛੱਡਣੀ ਪੈਂਦੀ ਹੋਊ ਫਿਰ ਤਾਂ।
ਹਾਂ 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 ਜੀ, ਤੇ ਫਿਰ ਅਸੀਂ ਦੋ ਮਹੀਨੇ ਛੱਡਦੇ ਹਾਂ ਤੇ ਬਾਕੀ ਭੂਰ ਸਰਲੇ ਦੀ ਸਾਡੀ ਜ਼ਿੰਮੇਵਾਰੀ ਆ, ਤੇ ਹੋਰ ਕੋਈ ਭਾਰ ਭੂਰ ਪੈਂਦਾ ਹੋਵੇ ਉਹਦੀ ਮੇਰੀ ਜ਼ਿੰਮੇਵਾਰੀ ਹੈ। ਇਸ ਗੱਲ ਜ਼ਿੰਮੇਵਾਰੀ ਆ, ਐ ਨਹੀਂ ਵੀ ਇੱਕ ਕਹਿ ਤਾ, ਕਹਿਣ ਵਾਲੀ ਗੱਲ ਨਹੀਂ ਗੀ, ਮੇਰੀ ਹਰੇਕ ਗੱਲ ਦੀ ਜ਼ਿੰਮੇਵਾਰੀ ਹੈ।
ਠੀਕ ਹੈ, ਹਾਂ ਠੀਕ ਹੈ,
ਜੇ ਕੋਈ ਲੇਟੀ ਲੂਟੀ ਨਾ ਖਾਂਦੀ ਹੋਵੇ ਤਾਂ ਵੀ ਮੇਰੀ ਜ਼ਿੰਮੇਵਾਰੀ ਹੈ।
ਹਾਂ ਮਤਲਬ ਖੁੱਲ੍ਹਾ ਖਾਂਦੀ ਪੀਂਦੀ ਖੁੱਲ੍ਹਾ।
ਹਾਂ, ਮੈਂ ਗੁੜ ਗਾੜ ਮੈਂ ਹਰ ਵਕਤ ਪਾਉਣਾ ਮੱਝ ਨੂੰ, ਇਹ ਵੀ ਗੱਲ ਨਾਲ।
ਠੀਕ ਹੈ, ਮੰਨ ਲਾ ਵੀ ਖਾਣ ਪੀਣ ਦੀ ਖੁੱਲ੍ਹੀ ਆ।
ਹਾਂ, ਤੇ ਖੁਰਾਕ ਮੈਂ ਆਪਦੀ ਘਰ ਦੀ ਬਣਾ ਕੇ ਲਿਆਉਂਦਾ ਵਧੀਆ, ਐ ਨਹੀਂ ਗਾ ਵੀ ਵੀ ਬਾਜ਼ਾਰੋਂ ਲਿਆਉਂਦਾ ਮੈਂ।
ਓਕੇ ਓਕੇ, ਠੀਕ ਹੈ,
ਤੇ ਕੋਈ ਕਿਸੇ ਥਣ ਦੇ ਵਿੱਚ ਧੂੜ, ਕਿਸੇ ਦੇ ਕੋਈ ਗੰਢ ਮਰੋੜੀ ਹੋਵੇ ਥਣ ਦੇ ਵਿੱਚ, ਮੇਰੀ ਗੱਲ ਦੀ ਹਰੇਕ ਦੀ ਗਾਰੰਟੀ ਹੈ।
ਓਕੇ। ਸੋ ਬਾਈ ਕਹਿੰਦਾ ਵੀ ਫੁੱਲ ਗਾਰੰਟੀ ਆ ਜੀ, ਸਰਲਾ ਭੂਰ ਸਿੱਟੇ ਦੀ, ਕੋਈ ਭਾਰ ਦੀ, ਤੇ ਅੱਠ ਮਹੀਨੇ ਕਹਿੰਦਾ ਬਾਈ ਕਹਿੰਦਾ ਵੀ ਦੁੱਧ ਦਿੰਦੀ ਆ।
ਹਾਂ, ਭਾਰ ਦੀ ਹੋਵੇ। ਹਾਂ ਹਾਂ,
ਸੋ ਬਹੁਤ ਵੱਡੀ ਗੱਲ ਆ ਮਿੱਤਰੋ, ਜਿਹੜਾ ਅੱਠ ਮਹੀਨੇ ਪਸ਼ੂ ਦੁੱਧ ਦਿੰਦਾ, ਨਹੀਂ ਤਾਂ ਅੱਧ ਗੱਭ ਹੋ ਕੇ ਤੇ ਹਟਣ ਲੱਗ ਜਾਂਦਾ।
ਛੱਡ ਹੁਣ।
ਤੇ ਬਾਈ ਕਹਿੰਦਾ ਵੀ ਛੱਡਣੀ ਪੈਂਦੀ ਆ ਦੋ ਮਹੀਨੇ ਪਹਿਲਾਂ। ਸੋ ਪੰਦਰਾਂ ਸੋਲਾਂ ਲੀਟਰ ਦੁੱਧ ਕੱਢਿਆ ਬਾਈ ਜੀ ਤੀਜੇ ਸੂਏ 'ਚ, ਚੌਥੇ ਸੂਏ ਜਿਹੜੇ ਹਿਸਾਬ ਨਾਲ ਮਿੱਤਰੋ ਸਮੀ ਵੀ ਆ, ਕਿਲੋ ਦੋ ਕਿਲੋ ਮਿੱਤਰੋ ਬਾਈ ਕਹਿੰਦਾ ਵੀ ਦੁੱਧ ਹੋਰ ਵੀ ਵੱਧ ਸਕਦੀ ਹੈ। ਸੋ ਦੁੱਧ ਵਾਲਾ ਭਰਾ ਕੋਈ ਦੁੱਧ ਦੀ ਖਾਤਰ ਜਾਣਾ ਚਾਹੁੰਦਾ ਹੋਵੇ ਤਾਂ ਕਰ ਸਕਦੇ ਹੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।